ਅੱਜ ਬੜੀ ਬੇਸਬਰੀ ਨਾਲ ਰਹੀ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਨਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਲੁਧਿਆਣਾ ਵਾਸੀ ਕੱਲ ਪਰਸੋਂ ਤੋਂ ਪੋਸਟਾ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਣੀ ਹੁਣ ਰਾਜਾ ਬੜਿੰਗ ਦੇ ਮੁਕਾਬਲੇ ਹੈਗਾ ਸਰ ਅਮਨੀਤ ਸਿੰਘ ਬਿੱਟੂ ਅਰ ਅਮਨੀਤ ਸਿੰਘ ਬਿੱਟੂ ਨੇ ਡਿੰਗ ਸਿੰਘਾਂ ਦੇ ਬਾਟੇ ਵਾਂਗੂ ਮਾਨ ਕੇ ਇਹਨੂੰ ਘਰ ਭੇਜ ਦੇਣਾ ਮੇਰੀ ਰਾਜਾ ਬੜਿੰਗ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਉਹ ਕਾਂਗਰਸ ਦੇ ਪ੍ਰਧਾਨਗੀ ਤੋਂ ਕੋ ਹਾਰਨ ਬਾਅਦ ਤੋਂ ਵਾਅਦਾ ਦੇਂਗਾ ਬੜੀ ਬੇਇੱਜ਼ਤੀ ਹੋਊਗੀ ਪਹਿਲਾਂ ਹੀ ਅਸਤੀਫਾ ਦੇ ਦੇ ਕੋ ਜਿੱਤ ਹੋਣਾ ਨਹੀਂ ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਣੀ ਉਹ ਕੋ ਤੁਆ ਆਇਆ ਬਠਿੰਡੇ ਤੋਂ ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਮਿੱਟੂ ਦਾ ਭਾਰ ਵੱਧ ਗਿਆ ਰਾਜਾ ਬੜਿੰਗ ਥੱਲੇ ਆ ਗਿਆ ਕਦ ਚ ਹੋ ਸਕਦਾ ਅਨੰਦਰ ਸਿੰਘ ਰਾਜਾ ਬੜਿੰਗ ਵੱਡਾ ਹੋਵੇ ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ ਏ ਮੈਂ ਅੱਜ ਵੀ ਕਹੂੰਗਾ ਵੀ ਆਪੇ ਟਿਕਟਰ ਅਮਨੰਦਰ ਸਿੰਘ ਰਾਜਾ ਬਟੇ ਨੇ ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ ਚੰਗਾ ਰਹੇਗਾ ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾ ਨਾਲ ਕਰਦਾ ਨਾ ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ ਚੰਗਾ ਰਹੇਗਾ ਮੈਂ ਇਹੀ ਬੇਇੱਜ਼ਤੀ ਕਰੂੰਗਾ ਤੂੰ ਨਹੀਂ ਮੁੱਦੇ 'ਉੱਡੇਗਾ ਅੱਜ ਬੜੀ ਬੇਸਬਰੀ ਨਾਲ ੜੀ ਕਰ ਰਹੇ ਸੀ ਲੋਕ ਵੀ ਕਾਂਗਰਸ ਦੇ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਨਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਲੁਧਿਆਣਾ ਦੇ ਲੁਧਿਆਣਾ ਵਾਸੀ ਕੱਲ ਪਰਥੋਂ ਤੋਂ ਪੋਸਟਾ ਆ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਣੀ ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰ ਅਮਨੀ ਸਿੰਘ ਬਿੱਟੂ ਅਰ ਅਮਨੀ ਸਿੰਘ ਬਿੱਟੂ ਨੇ ਰਿੰਗ ਸਿੰਘਾਂ ਦੇ ਬਾਟੇ ਵਾਂਗੂ ਮਾਣ ਕੇ ਇਹਨੂੰ ਘਰ ਭੇਜ ਦੇਣਾ ਮੇਰੀ ਰਾਜਾ ਬਣਨ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਉਹ ਕਾਂਗਰਸ ਦੇ ਪ੍ਰਧਾਨਗੀ ਤੋਂ ਕੋ ਹਾਰਨ ਬਾਅਦ ਤੋਂ ਵਾਅਦਾ ਦੇਂਗਾ ਬੜੀ ਬੇਇੱਜ਼ਤੀ ਹੋਊਗੀ ਪਹਿਲਾਂ ਹੀ ਅਸਤੀਫਾ ਦੇ ਦੇ ਕੋ ਜਿੱਤ ਹੋਣਾ ਨਹੀਂ ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਣੀ ਤੋ ਕਹ ਤੂੰ ਆਇਆ ਬਠਿੰਡੇ ਤੋਂ ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ ਇਸ ਕਰਕੇ ਭਰਾਵੋ ਮੈਂ ਇਹ ਕਹੂੰਗਾ ਰਵਨੀਤ ਸਿੰਘ ਮਿੱਟੂ ਦਾ ਭਾਰ ਵੱਧ ਗਿਆ ਰਾਜਾ ਬੜਿੰਗ ਥੱਲੇ ਆ ਗਿਆ ਕੱਦ 'ਚ ਹੋ ਸਕਦਾ ਅਮਨਿੰਦਰ ਸਿੰਘ ਰਾਜਾ ਬੜਿੰਗ ਵੱਡਾ ਹੋਵੇ ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟ੍ਰੈਕਟਰ ਅਮਨਿੰਦਰ ਸਿੰਘ ਰਾਜਾ ਬੜਿੰਗ ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ ਚੰਗਾ ਰਹੇਗਾ ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾ ਨਾਲ ਕਰਦਾ ਨਾ ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ ਚੰਗਾ ਰਹੇਗਾ ਮੈਂ ਇਹੀ ਬੇਨਤੀ ਕਰੂੰਗਾ ਕਿ ਨਹੀਂ ਮੁੱਦੇ ਨੂੰ ਡਿਗੇਗਾ